ਸੀਜ਼ਨ ਭਾਵੇਂ ਕੋਈ ਵੀ ਹੋਵੇ, ਸਮਰ ਹੋਵੇ ਜਾਂ ਫਿਰ ਕਿਸੇ ਥਾਂ ਕੋਈ ਫੰਕਸ਼ਨ ਹੋਵੇ ਜਾਂ ਫੈਸਟੀਵਲ ਸੀਜ਼ਨ ਹੋਵੇ, ਹਰ ਥਾਂ ਦੁਪੱਟੇ ਦਾ ਕਲੈਕਸ਼ਨ ਬਥੇਰਾ ਚੱਲਦਾ ਹੈ। ਸੂਟ, ਕੁੜਤੀ, ਦੁਪੱਟੇ, ਕਿਡਸ ਵੇਅਰ, ਮੈਨਸ ਵੇਅਰ ਹਰ ਟਾਈਮ ਡਿਮਾਂਡ 'ਚ ਰਹਿੰਦੇ ਹੈ, ਭਾਵੇਂ ਉਹ ਰੈਗੂਲਰ ਦੀ ਗੱਲ ਕਰੀਏ ਜਾਂ ਫਿਰ ਆਪਾਂ ਕਿਸੇ ਸੀਜ਼ਨ ਦੀ ਗੱਲ ਕਰੀਏ। ਜਿਵੇਂ ਕਿ ਸਮਰ ਦੇ ਵਿੱਚ ਕਾਟਨ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ, ਬਟ ਬਹੁਤ ਸਾਰੇ ਪਿੰਡ ਇਹੋ ਜਿਹੇ ਹੁੰਦੇ ਨੇ ਜਿੱਥੇ ਕਿ ਜਦੋਂ ਕੋਈ ਫੈਸਟੀਵਲ ਫੰਕਸ਼ਨ ਹੁੰਦਾ ਹੈ ਤਾਂ ਵੀ ਲੇਡੀਜ਼ਾਂ ਕਾਟਨ ਦੇ ਦੁਪੱਟੇ ਵੇਅਰ ਕਰਨਾ ਜ਼ਿਆਦਾ ਪ੍ਰੈਫਰ ਕਰਦੀ ਹੈ, ਸਪੈਸ਼ਲੀ ਉਹ ਓਲਡ ਏਜ ਲੇਡੀਜ਼ ਹੁੰਦੀ ਹੈ। ਤਾਂ ਅੱਜ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾਣੇ ਆ, ਉਹ ਵੀ ਕਾਟਨ ਦੁਪੱਟਿਆਂ ਦੇ, ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਆਰਟੀਕਲ ਦਿਖਾਵਾਂਗੀ ਜਿਹੜਾ ਫੁਲਕਾਰੀ ਵਾਲਾ ਪੈਟਰਨ ਹੈਗਾ, ਬਟ ਉਹ Printed ਦੇ ਵਿੱਚ ਆਇਆ ਮੇਰੇ ਕੋਲ। ਹਾਲੇ ਜਿਹੜਾ ਆਪਣਾ ਫੁਲਕਾਰੀ ਮੇਨ ਜੋ ਹੁੰਦਾ ਹੈ ਉਹ ਸੋਲਡ ਆਊਟ ਹੈ, ਸਟਾਕ 'ਚ ਨਹੀਂ ਹੈਗਾ, ਇੱਕ ਦੋ ਦਿਨ 'ਚ ਆ ਜਾਊਗਾ, ਮੈਂ ਤੁਹਾਨੂੰ ਉਹ ਵੀ ਦਿਖਾ ਦਾਂਗੀ। ਤਾਂ ਚਲੋ ਹੁਣ ਤੁਹਾਨੂੰ ਕੁਝ ਚੈੱਕ ਕਰਾਉਂਦੇ ਆ ਨਵਾਂ ਡਿਜ਼ਾਈਨ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਸਮਰ ਸੀਜ਼ਨ ਦੇ ਤੇ ਫੈਸਟੀਵਲ ਸੀਜ਼ਨ ਬਾਰੇ ਕਿ ਉਸ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਕਲੈਕਸ਼ਨ ਕਿਸ ਟਾਈਪ ਦਾ ਵਿਕਦਾ ਹੈ, ਸਪੈਸ਼ਲੀ ਦੁਪੱਟਿਆਂ ਦੇ ਵਿੱਚ। ਦੇਖੋ, ਕਾਟਨ ਵਿਕਦਾ ਹੈ, ਬਹੁਤ ਜ਼ਿਆਦਾ ਵਿਕਦਾ ਹੈ, ਕਿਉਂਕਿ ਕਾਟਨ ਦੁਪੱਟੇ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਹੁੰਦੀ ਹੈ ਕਿ ਉਹ ਸਿਰ ਤੇ ਟਿਕ ਜਾਂਦਾ ਹੈ, ਉਹ ਡਿੱਗਦਾ ਨਹੀਂ ਜੀ। ਤੇ ਆਪਣੇ ਉੱਥੇ ਕੀ ਹੁੰਦਾ ਹੈ, ਲੇਡੀਜ਼ਾਂ ਨੂੰ ਇਹੋ ਜਿਹਾ ਦੁਪੱਟਾ ਚਾਹੀਦਾ ਹੁੰਦਾ ਹੈ ਜਿਹੜਾ ਕਿ ਸਿਰ ਤੇ ਲੈਣ ਤੋਂ ਬਾਅਦ ਡਿੱਗੇ ਨਾ। ਤਾਂ ਚਲੋ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾ ਦਿੰਦੇ ਹਾਂ, ਜੇਕਰ ਤੁਹਾਨੂੰ ਵੀ ਵਧੀਆ ਲੱਗੇ ਤਾਂ ਤੁਸੀਂ ਵੀ ਪਰਚੇਜ਼ ਕਰ ਲਿਓ, ਸਕਰੀਨਸ਼ਾਟ ਲੈ ਲਿਓ ਨਾਲ ਦੀ ਨਾਲ, ਕਿਉਂਕਿ ਆਪਣੇ ਕੋਲ ਕਲੈਕਸ਼ਨ ਤੁਹਾਨੂੰ ਮਿਲ ਰਹੇ ਨੇ ਸਿਰਫ ₹23 ਦੀ ਸਟਾਰਟਿੰਗ ਪ੍ਰਾਈਸ ਤੋਂ, ਬਟ ਕਾਟਨ ਸ਼ੁਰੂ ਹੋ ਜਾਂਦਾ ਹੈ ਆਪਣੇ ਇੱਥੇ ਸਿਰਫ ₹32 ਤੋਂ। ਫਸਟ ਤੁਸੀਂ ਆਹ ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਜਿਹਾ ਡਿਜ਼ਾਈਨ ਹੈ, ਪ੍ਰਿੰਟ ਦੇਖ ਰਹੇ ਹੋ ਕਾਫੀ ਪਿਆਰਾ ਹੈ, ਮਲਟੀ ਕਲਰ ਦਾ ਪ੍ਰਿੰਟ ਦਿੱਤਾ ਗਿਆ ਹੈ, ਸ਼ੇਡ ਬਹੁਤ ਸੋਹਣਾ ਹੈ ਨਾ। ਤੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਪੀਸਸ ਨੇ। ਆ ਵੇਖੋ, 20 ਪੀਸ ਦਾ ਸੈੱਟ ਹੈ, 20 ਡਿਫਰੈਂਟ ਕਲਰਸ ਆ ਜਾਣਗੇ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਦਿਖਾਉਂਦੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ ਜੀ, ਇਹ ਵੀ ਕਾਫੀ ਪ੍ਰੀਟੀ ਆਰਟੀਕਲ ਹੈ, ਕਲਰ ਦੇਖ ਸਕਦੇ ਹੋ ਕਾਫੀ ਸੋਹਣਾ ਜਿਹਾ ਰਹਿਣ ਵਾਲਾ ਹੈ ਜੀ, ਤੇ ਪ੍ਰਿੰਟ ਵੀ ਸੱਚੀ ਬਹੁਤ ਘੈਂਟ ਹੈ। ਸਾਈਡ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਲੈਸ ਬਾਰਡਰ ਵੇਖਣ ਨੂੰ ਮਿਲ ਜਾਂਦਾ ਹੈ, ਆ ਚੈੱਕ ਕਰ ਸਕਦੇ ਹੋ। ਤੇ ਇਹਦੇ ਵਿੱਚ ਵੀ ਤੁਹਾਨੂੰ ਸੈੱਟ ਮਿਲੂਗਾ 20 ਪੀਸਾਂ ਦਾ, Black colour all time favourite, ਤੇ ਸਭ ਤੋਂ ਜ਼ਿਆਦਾ ਡਿਮਾਂਡ ਹੁੰਦੀ ਹੈ ਬਲੈਕ ਤੇ ਵਾਈਟ ਦੀ। ਤਾਂ ਸਭ ਤੋਂ ਪਹਿਲਾਂ ਤੁਸੀਂ ਪੈਕੇਜਿੰਗ ਚੈੱਕ ਕਰ ਰਹੇ ਹੋ, ਮੈਂ ਤੁਹਾਡੇ ਅੱਗੇ ਹੀ ਓਪਨ ਕਰਕੇ ਦਿਖਾ ਰਹੀ ਹਾਂ। ਇਸ ਤਰ੍ਹਾਂ ਦੀ ਇਹਦੀ ਪੈਕੇਜਿੰਗ ਬਣ ਕੇ ਆਉਂਦੀ ਹੈ ਤੇ ਇਹਦੇ ਵਿੱਚ ਆਪਣੇ ਕੋਲ ਜਿੰਨੇ ਵੀ ਪੀਸਸ ਨੇ ਉਹ ਸਾਰੇ ਬਲੈਕ ਕਲਰ ਦੇ ਹੀ ਰਹਿਣ ਵਾਲੇ, ਮਤਲਬ ਪ੍ਰੋਪਰ ਜਿਹੜਾ ਪੂਰਾ ਸੈੱਟ ਹੈ ਉਹ ਬਲੈਕ ਕਲਰ ਦਾ ਹੀ ਹੈਗਾ। ਇਹਦੇ ਵਿੱਚ ਤੁਹਾਨੂੰ ਜਿਹੜਾ ਕਲਰ ਮਿਲੂਗਾ ਉਹ ਬਲੈਕ ਹੀ ਮਿਲਣ ਵਾਲਾ ਹੈ। ਬਲੈਕ ਕਲਰ ਦੇ ਵਿੱਚ ਤੁਹਾਨੂੰ ਪ੍ਰਿੰਟ ਵੱਖਰੇ ਵੱਖਰੇ ਮਿਲ ਜਾਣਗੇ, ਜਿਵੇਂ ਕਿ ਇੱਕ ਆਹ ਵਾਲਾ ਦੇਖ ਸਕਦੇ ਹੋ ਤੁਸੀਂ, ਕਾਫੀ ਪਿਆਰਾ ਜਿਹਾ ਪ੍ਰਿੰਟ ਆਉਣ ਵਾਲਾ ਹੈ, ਸੋਹਣਾ ਲੱਗ ਰਿਹਾ ਹੈ ਨਾ। ਇਹਦੇ ਵਿੱਚ ਆ ਰਿਹਾ ਜੀ ਸੈੱਟ, ਇਹ ਰਿਹਾ, ਵੱਖਰੇ ਪ੍ਰਿੰਟਸ ਨੇ ਬਟ ਕਲਰ ਇੱਕੋ ਹੀ ਹੈਗਾ, ਮਤਲਬ ਬਲੈਕ ਹੀ ਕਲਰ ਹੈਗਾ, ਸਾਰੇ ਪ੍ਰਿੰਟ ਡਿਫਰੈਂਟ ਡਿਫਰੈਂਟ ਆ ਜਾਣਗੇ। ਇਹ ਵੀ 20 ਪੀਸਾਂ ਦਾ ਸੈੱਟ ਹੈ। ਚਲੋ ਹੁਣ ਮੈਂ ਤੁਹਾਨੂੰ ਦਿਖਾਨੀ ਆ ਇੱਕ ਉਹ ਦੁਪੱਟਾ ਜਿਹਦੀ ਮੈਂ ਤੁਹਾਨੂੰ ਗੱਲ ਕਰ ਰਹੀ ਸੀ ਕਿ ਅੱਜ ਆਪਾਂ ਇੱਕ ਦੁਪੱਟਾ ਲੈ ਕੇ ਆਏ ਜਿਹੜਾ ਕਿ ਹੈ ਬਹੁਤ ਜ਼ਿਆਦਾ ਸੋਹਣਾ। ਆਹ ਵਾਲਾ ਦੁਪੱਟਾ ਚੈੱਕ ਕਰੋ ਫਿਰ ਇੱਕ, ਜਿਹਦੇ ਵਿੱਚ ਤੁਹਾਨੂੰ ਇਸੇ ਤਰ੍ਹਾਂ ਦੀ ਫੀਲਿੰਗ ਆਊਗੀ ਜਿਵੇਂ ਕਿ ਫੁਲਕਾਰੀ ਦੁਪੱਟਾ ਟਾਈਪ ਪੈਟਰਨ ਹੈ, ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਪੀਸ ਹੈ, ਫੁੱਲ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ, ਮਤਲਬ ਖੁੱਲੀ ਡੁੱਲੀ ਚੁੰਨੀ ਆਊਗੀ ਜੀ, ਕਾਫੀ ਪਿਆਰੀ ਜੀ। ਤੇ ਇਸ ਤਰ੍ਹਾਂ ਦੇ ਸ਼ਾਲ ਟਾਈਪ ਹੁੰਦੇ ਆ ਨਾ, ਉਸੇ ਤਰ੍ਹਾਂ ਦਾ ਹੈ। ਜੇਕਰ ਤੁਹਾਨੂੰ ਵਾਈਟ ਤੇ ਲੈਣਾ ਹੋਵੇ ਤਾਂ ਆ ਚੈੱਕ ਕਰੋ, ਵਾਈਟ ਬੇਸ ਤੇ ਆਰਟੀਕਲ ਹੈ, ਇਹ ਵੀ 20 ਪੀਸਾਂ ਦਾ ਸੈੱਟ ਹੈ, ਡਿਫਰੈਂਟ ਪ੍ਰਿੰਟ ਹੈ। ਤੇ ਇੱਕ ਆਹ ਵਾਲਾ ਦੇਖ ਸਕਦੇ ਹੋ, ਮਲਟੀ ਕਲਰ ਦੇ ਵਿੱਚ ਪੈਸਟਲ ਕਲਰ ਚਾਰਟ ਆਊਗਾ, ਚੈੱਕ ਕਰ ਸਕਦੇ ਹੋ। ਇਹਦੇ ਕਲਰਸ ਵੀ ਬਹੁਤ ਜ਼ਿਆਦਾ ਸੋਹਣੇ ਆ, ਆ ਵੇਖੋ, ਬਹੁਤ ਪਿਆਰੇ ਕਲਰਸ ਆਣਗੇ। ਤੇ ਇਹ ਸਾਰੇ ਕਲੈਕਸ਼ਨ ਤੁਸੀਂ ਲੈ ਸਕਦੇ ਹੋ ਆਪਣੇ ਬਿਜ਼ਨਸ ਲਈ ਤੇ ਸਪੈਸ਼ਲੀ ਦੁਪੱਟੇ ਦਾ ਵੀ ਬਿਜ਼ਨਸ ਕਰ ਸਕਦੇ ਹੋ। ਬਹੁਤ ਸਾਰੇ ਲੋਕੀ ਕਰਦੇ ਆ ਸਿਰਫ ਦੁਪੱਟੇ ਦਾ ਬਿਜ਼ਨਸ, ਤੁਸੀਂ ਵੀ ਕਰਕੇ ਵਧੀਆ ਪੈਸੇ ਕਮਾ ਸਕਦੇ ਹੋ। 25-30 ਹਜ਼ਾਰ ਦਾ ਇਨਵੈਸਟਮੈਂਟ ਕਰਨਾ ਹੈ ਮਿਨੀਮਮ ਜੇਕਰ ਤੁਸੀਂ ਘਰ ਤੋਂ ਕਰ ਰਹੇ ਹੋ। ਜੇ ਤੁਹਾਨੂੰ ਪ੍ਰੋਪਰ ਇੱਕ ਦੁਕਾਨ ਕਰਨੀ, ਤੁਸੀਂ 50,000 1 ਲੱਖ ਦਾ ਵੀ ਇਨਵੈਸਟਮੈਂਟ ਕਰਕੇ ਕਰ ਸਕਦੇ ਹੋ। ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੰਨਾ ਇਨਵੈਸਟ ਕਰਨਾ ਹੈ। ਜਿੰਨਾ ਇਨਵੈਸਟ ਕਰੋਗੇ, ਪ੍ਰੋਫਿਟ ਵੀ ਉਨਾ ਹੀ ਜ਼ਿਆਦਾ ਹੋਊਗਾ, ਕਿਉਂਕਿ ਜਦੋਂ ਆਪਾਂ ਕੋਈ ਦੁਕਾਨ ਕਰਦੇ ਹਾਂ, ਜਿੰਨੀ ਵੈਰਾਈਟੀਜ਼ ਆਪਾਂ ਰੱਖਦੇ ਹਾਂ, ਕਸਟਮਰ ਨੂੰ ਉਹੀ ਬਹੁਤ ਜ਼ਿਆਦਾ ਅਟਰੈਕਟ ਕਰਦੀਆਂ ਨੇ। ਬਾਕੀ ਤੁਸੀਂ ਆਪ ਸਮਝਦਾਰ ਹੋ, ਸਮਝ ਜਾਓਗੇ। ਤਾਂ ਵਿਜ਼ਿਟ ਕਰ ਲਓ ਇੱਕ ਵਾਰੀ ਅਜਮੇਰਾ ਫੈਸ਼ਨ ਨੂੰ, ਜਿਹਦੇ ਵਾਸਤੇ ਤੁਹਾਨੂੰ ਕੰਪਲੀਟ ਐਡਰੈਸ ਮਿਲ ਜਾਊਗਾ ਜੀ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਜੇ ਤੁਸੀਂ ਘਰੇ ਬੈਠੇ ਆਨਲਾਈਨ ਪਰਚੇਸਿੰਗ ਕਰਨਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਮੈਂਸ਼ਨ ਕਰ ਰਹੀ ਹਾਂ ਸਕਰੀਨ ਤੇ, ਉੱਤੇ ਕੰਟੈਕਟ ਕਰ ਲਿਓ। ਕੰਟੈਕਟ ਕਰਨ ਤੋਂ ਬਾਅਦ ਤੁਹਾਨੂੰ PDF send ਕਰਨਗੇ, ਸਿਲੈਕਟ ਕਰ ਲਿਓ ਜਿਹੜਾ ਕਲੈਕਸ਼ਨ ਤੁਹਾਨੂੰ ਦੇਖਣਾ ਹੋਵੇ। ਵੀਡੀਓ ਕਾਲ ਦੇ ਰਾਹੀਂ ਦੇਖ ਕੇ ਤੁਸੀਂ ਘਰੇ ਬੈਠੇ ਆਨਲਾਈਨ ਪਰਚੇਸਿੰਗ ਵੀ ਕਰ ਸਕਦੇ ਹੋ। ਈਵਨ ਟਰਾਂਸਪੋਰਟ ਫੈਸਿਲਿਟੀ ਹੈ, ਤੁਹਾਡੇ ਘਰੇ ਸੇਫਲੀ ਮਾਲ ਪਹੁੰਚ ਜਾਊਗਾ, ਉਹ ਵੀ ਵਿਦ ਇੰਸ਼ੋਰੈਂਸ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ। ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਿਓ, ਉਹਦੇ ਕਰਕੇ ਤੁਹਾਨੂੰ ਨਵੇਂ ਨਵੇਂ ਕਲੈਕਸ਼ਨ ਦੇ ਨੋਟੀਫਿਕੇਸ਼ਨ ਜਿਹੜੀ ਵੀਡੀਓਜ਼ ਆਣਗੀਆਂ ਉਹਨਾਂ ਦੇ ਮਿਲਦੇ ਰਹਿਣਗੇ। ਧੰਨਵਾਦ।